ਵੋਲੇ ਛੜਕਾਂ ਤੂੰ ਰੋੜ ਕੇ ਲੈ ਜਾਊਗਾ ਅਸੀਂ ਕਦੀ ਐਂ ਤਰ੍ਹਾਂ ਸੋਚਿਆ ਵੀ ਨਹੀਂ ਸੀਗਾ 1988 ਦੇ ਹੜ੍ਹ ਯਾਦ ਨੇ ਬਹੁਤ ਨੁਕਸਾਨ ਹੋਇਆ ਸੀਗਾ ਉਦੋਂ ਪਰ ਇਹਨਾਂ 2025 ਦੇ ਜਿਹੜੇ ਹੜ੍ਹ ਆਏ ਉਹਨਾਂ ਦੇ ਵਿੱਚ ਪਾਣੀ ਜਿੰਨਾ ਆਇਆ ਉਹ 1988 ਦੇ ਵੀ ਰਿਕਾਰਡ ਨੂੰ maat pa gaya ਪਿੱਛੇ ਛੱਡ ਗਿਆ ਔਰ ਬਹੁਤ ਨੁਕਸਾਨ ਪੰਜਾਬ ਦਾ ਹੋਇਆ ਕੁਝ ਲੋਕ ਵਿਰੋਧੀ ਪਾਰਟੀਆਂ ਦੇ ਇਹਨੂੰ ਮੈਨ ਮੇੜ ਹਾਨ ਕਹਿੰਦੇ ਰਹੇ ਸਿਆਸਤ ਕਰਦੇ ਰਹੇ ਕੁਝ ਫੋਟੋਆਂ ਵੀ ਖਿਚਾਉਣ ਆਉਂਦੇ ਰਹੇ ਪਰ ਦੇਖੋ ਇਹ ਤੇ ਔਨ ਰਿਕਾਰਡ ਆ ਕਿ 11 ਲੱਖ ਕਿਊਸਿਕ ਪਾਣੀ ਜਿਹੜਾ 1988 ਚ ਆਇਆ ਸੀਗਾ ਕਿ 14 ਲੱਖ ਕਿਊਸਿਕ ਨੂੰ ਕਰਾਸ ਕਰ ਗਿਆ ਕੁਦਰਤ ਦੇ ਅੱਗੇ ਤੇ ਕਿਸੇ ਦਾ ਹੀ ਹੋਰ ਨਹੀਂ ਐਨੀ ਬਾਰਿਸ਼ ਹੋਈ ਆਪਾਂ ਸਾਰੇ ਇਸ ਚੀਜ਼ ਨੂੰ ਹੰਡਾਇਆ ਆਪਣੇ ਪਿੰਡੇ ਦੇ ਉੱਤੇ ਜਾਣਦੇ ਰਹੇ ਹਾਂ ਤੁਸੀਂ ਵੀ ਸਾਡੇ ਮੰਤਰੀ ਸਾਹਿਬਾਨ ਮੁੱਖ ਮੰਤਰੀ ਸਾਹਿਬਾਨ ਐਮ ਐਲ ਏ ਸਾਹਿਬਾਨ ਹਲਕਾ ਅੰਚਾਰ ਸਾਹਿਬਾਨ ਸਾਰੇ ਹੀ ਆਪਾਂ ਲੱਗੇ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਆਪਦੇ ਘਰ ਬਚਾਈਏ ਆਪਦੇ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਤ ਥਾਵਾਂ ਤੇ ਪਹੁੰਚਾਈਏ ਸੋ ਬਣਾ ਡਰਾਉਣਾ ਭਿਆਨਕ ਦ੍ਰਿਸ਼ ਦੇਖਿਆ 60 ਤੋਂ ਜ਼ਿਆਦਾ ਜਾਨਾਂ ਗਈਆਂ ਪਸ਼ੂਆਂ ਦਾ ਤੇ ਕੋਈ ਗਿਣਤੀ ਨਹੀਂ ਆ ਕਿ ਕਿੰਨਾ ਨੁਕਸਾਨ ਹੋ ਗਿਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੜ੍ਹਾਂ ਦੇ ਵਿੱਚ ਸੀਗੇ ਔਰ ਮੈਨੂੰ ਯਾਦ ਆ ਕਿ ਉਹ ਆਪਣਾ ਚੌਪਰ ਵੀ ਇਸ ਦੀਨਾਨਗਰ ਹਲਕੇ ਦੇ ਵਿੱਚ ਹਟਕੇ ਲੋਕਾਂ ਦੀ ਲੋਕਾਂ ਦੇ ਵਾਸਤੇ ਛੱਡ ਗਈ ਸੀਗੇ ਕਿ ਇਹਨੂੰ ਮੈਂ ਤੇ ਰੋਡ ਤੇ ਵੀ ਸਫ਼ਰ ਕਰ ਲੂੰਗਾ ਜੇ ਕਿਤੇ ਲੋਕਾਂ ਦੀ ਮਦਦ ਇਹ ਚੌਪਰ ਕਰ ਸਕਦਾ ਹੈ ਤੇ ਲੋਕਾਂ ਦਾ ਹੀ ਆ ਲੋਕਾਂ ਵਾਸਤੇ ਵਰਤਿਆ ਜਾਣਾ ਚਾਹੀਦਾ ਉਸ ਤੋਂ ਬਾਅਦ ਪਾਣੀ ਦਾ ਕੁਝ ਨਾ ਕੁਝ ਪੱਤਰ ਘਟਿਆ ਦੁਬਾਰਾ ਫੇਰ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਦੇ ਪਾਣੀ ਫੇਰ ਵਧ ਰਿਹਾ ਸੋ ਹੌਲੀ ਹੌਲੀ ਨਾਰਮਲ ਲਾਈਫ ਵੱਲ ਵਧੇ ਔਰ ਮੈਨੂੰ ਬੜੀ ਸੰਤੋਸ਼ਟੀ ਆ ਇਸ ਗੱਲ ਦੀ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦਿਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਹਾੜਾਂ ਦਾ ਮੁਆਵਜ਼ਾ ਜਿਹੜਾ ਉਹ ਲੋਕਾਂ ਤੱਕ ਪਹੁੰਚਦਾ ਕਰਾਂਗੇ ਉਹਨਾਂ ਨੇ ਆਪ ਇਹਦੀ ਸ਼ੁਰੂਆਤ ਕੀਤੀ ਅਮਰੋਸਰ ਦੇ ਅਜ਼ਨਾਲਾ ਹਲਕੇ ਦੇ ਵਿੱਚ ਪਹੁੰਚੇ ਔਰ ਇੱਕ ਦੋ ਦੋ ਦਿਨ ਪਹਿਨਾ ਤੇ ਉਥੇ ਉਹਨਾਂ ਨੇ ਸਾਰੇ ਜੋ ਪ੍ਰਭਾਵਿਤ ਲੋਕ ਸੀਗੇ ਉਹਨਾਂ ਦੇ जख्मਾਂ ਦੇ ਉੱਤੇ ਮਲਮ ਲਾਈ ਪਰ ਅੱਜ ਮੰਤਰੀ ਪੰਜਾਬ ਦੇ ਜਿਹੜੇ ਨੇ ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਭੇਜਿਆ ਕੱਲ ਕੋ ਸਾਡੇ ਐਮਐਡੀ ਸਹਿਬਾਨ ਹਲਕਾ ਇੰਚਾਰਜ ਸਹਿਬਾਨ ਬਾਕੀ ਜਗ੍ਹਾ ਤੇ ਵੀ ਜਾਣ ਕੇ ਸੋ ਅੱਜ ਅਸੀਂ ਇੱਥੇ ਖੁਸ਼ੀਪੁਰ ਪਿੰਡ ਦੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਮਤਲਬ ਮਦਦ ਕੈਲੋ ਜਾਂ ਪੁਨਰਵਾਸ ਕੈਲੋ ਜਾਂ ਦੁਬਾਰਾ ਕੋਜਣਾ ਕੁਜ ਲੀਹਾਂ ਦੇ ਖੜਾ ਕਰਨ ਵਾਸਤੇ ਸਰਕਾਰ ਦਾ ਉਪਰਾਲਾ ਹੈ ਔਰ ਇਹ ਜਨਾ ਮੁਆਵਜ਼ਾ 20000 ਰੁਪਿਆ ਪਰ ਏਕੜ ਨਿਸ਼ਚਿਤ ਕੀਤਾ ਗਿਆ ਹੈ ਇਹ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ ਅਜ ਤੱਕ ਕਦੀ ਕਿਸੇ ਸਟੇਟ ਨੇ ਇਹਨਾ ਮੁਆਵਜ਼ਾ ਜਿਹੜਾ ਫਸਲਾ ਦਾ ਪੂਰੀ ਕਲੀਅਰ ਨਹੀਂ ਕੀਤਾ ਔਰ ਉਹ ਵੀ ਮਹਿਜ਼ 1 ਮਹੀਨੇ ਦੇ ਵਿੱਚ ਵਿੱਚ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ ਕਿਉਂਕਿ ਜਦੋਂ ਲੋੜ ਹੁੰਦੀ ਹੈ ਨਾ ਉਦੋਂ ਹੀ ਕੋਈ ਚੀਜ਼ ਚੰਗੀ ਲੱਗਦੀ ਹੈ ਜਦੋਂ ਲੋੜ गु져 ਜਾਂਦੀ ਹੈ ਫਿਰ ਐਂ ਲੱਗਦਾ ਹੈ ਕਿ ਬਸ ਸਮਾਂ ਲੰਘ ਗਿਆ ਜਗਮ ਉਹਨਾਂ ਤੇ ਉਦੋਂ ਹੀ ਉਹਨਾਂ ਦੇ ਉੱਤੇ ਦਵਾਈ ਲਾਈ ਜਾਵੇ ਕੋਈ ਮਲਮ ਲਾਈ ਜਾਵੇ ਤਾਂ ਤਾਂ ਹੀ ਉਹਦਾ ਜਿਹੜਾ ਹੈ ਉਹ ਫਾਇਦਾ ਹੁੰਦਾ ਹੈ ਤੁਸੀਂ ਤੇ ਅਸੀਂ ਸਾਰਿਆਂ ਨੇ ਆਪਾਂ ਵੱਡੇ ਸੰਤਾਪ ਹੰਡਾਏ ਮੇਰੇ ਆਪਦੇ ਹਲਕੇ ਡੰਡਿਆਲਾ ਗਰੁੱਪ ਦੇ ਵਿੱਚ ਸਿੱਧਾ ਪ੍ਰਭਾਵ ਤੇ ਨਹੀਂ ਸੀਗਾ ਪਰ بارشਾਂ ਇੰਨੀਆਂ ਹੋਈਆਂ ਛਤਾਂ ਡਗਣੀਆਂ ਸ਼ੁਰੂ ਹੋ ਗਈਆਂ ਮੈਨੂੰ ਯਾਦ ਆ ਸਾਡੇ ਇੱਕ ਰਮਾਨਾ ਚੱਕ ਪਿੰਡਾਂ ਇੱਕ ਉੱਥੇ ਛੱਤ ਡਿੱਗੀ ਬੱਚੇ ਸੀਗੇ ਥੱਲੇ ਪਏ 17 ਸਾਲ ਦੀ ਕੁੜੀ ਸੀਗੀ ਸਿਮਰਨ ਉਹ ਛੱਤ ਡਿੱਗਣ ਦੇ ਨਾਲ ਉਹਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ ਔਰ ਗਰੀਬ ਪਰਿਵਾਰ ਸੀਗਾ ਬਹੁਤ ਗਰੀਬ ਪਰਿਵਾਰ ਅਸੀਂ ਕੋਸ਼ਿਸ਼ ਕਰਕੇ ਹਸਪੀਟਲ ਦਾਖਲ ਕਰਵਾਇਆ ਚਲੋ ਹਸਪਤਾਲ ਆਲਿਆ ਨੇ ਵੀ ਬੜੀ ਜੜੀਆ ਉਹ ਮਦਦ ਕੀਤੀ ਬਾਹਰ ਫੜੀ ਔਰ ਜਿਹੜਾ ਪਲਸ ਹਸਪੀਟਲ ਸੀਗਾ ਉਹਨਾਂ ਨੇ ਸਿੰਗਲ ਪੈਸਾ ਲੈਣ ਤੋਂ ਬਗੈਰ ਮਤਲਬ ਉਹਦਾ ਨਾਸ ਕਰਕੇ ਦਿੱਤਾ ਸਾਡੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਜਿਨ੍ਹਾਂ ਨੇ ਆਪਣੀਆਂ ਐਂਬੂਲੈਂਸਸ ਲਾ ਦਿੱਤੀਆਂ ਸਾਡੇ ਕਾਰਸੇਵਾ ਵਾਲੇ ਬਾਬੇ ਗਏ ਐਨ ਜੀਓਜ਼ ਗਈਆਂ ਸਮਾਜ ਦਾ ਹਰ ਵਰਗ ਚਾਹੇ ਉਹ ਕਲਾਕਾਰ ਸੀਗੇ ਚਾਹੇ ਉਹ ਵਪਾਰੀ ਸੀਗੇ ਚਾਹੇ ਹਰ ਇੱਕ ਨੇ ਜਿੰਨੀ ਆਪਣੀ ਕੋਸ਼ਿਸ਼ ਕਰ ਸਕਦਾ ਸੀਗਾ ਕੀਤੀ ਕਿਉਂਕਿ ਪੰਜਾਬ ਦੇ ਲੋਕਾਂ ਦਾ ਸੁਭਾਅ ਆ ਕਿ ਅਸੀਂ ਤੇ ਮਦਦ ਵਾਸਤੇ ਦੂਜੀਆਂ ਸਟੇਟਾਂ ਤੇ ਇਥੋਂ ਤੱਕ ਕਿ ਦੂਜੇ ਦੇਸ਼ਾਂ ਦੇ ਵਿੱਚ ਵੀ ਚਲੇ ਜਾਂਦੇ ਆਂ ਹੜ੍ਹਾਂ ਨੇ ਸਾਡੇ ਪੋਲ ਜਰੂਰ ਟਾਏ ਨੇ ਪਰ ਸਾਡੇ ਹੌਂਸਲੇ ਨਹੀਂ ਟੁੱਟੇ ਹੜ੍ਹ ਸਾਡੇ ਹੌਂਸਲੇ ਨੂੰ ਨਹੀਂ ਤੋੜ ਸਕੇ ਵੀਡੀਓ ਤੁਸੀਂ ਦੇਖਦੇ ਰਹੇ ਹੋਗੇ ਕੋਈ ਸਮਾਜਤਾ ਵਰਗ ਐਹੋ ਜਿਹਾ ਨਹੀਂ ਸੀਗਾ ਜਿੰਨੇ ਖੁਦ ਉੱਥੇ ਜਾ ਕੇ ਮਦਦ ਨਹੀਂ ਕੀਤੀ ਤੋ ਸਰਕਾਰ ਮਾਨਸਾ ਦੀ ਸਰਕਾਰ ਤੁਸੀਂ ਜਾਣਦੇ ਹੋ ਹਰ ਤਰ੍ਹਾਂ ਨਾਲ ਸੁਹਿਰਤਾ ਅਸੀਂ ਪੌਣੇ 4 ਸਾਲ ਹੋ ਗਏ ਚਾਹੇ ਬਿਜਲੀ ਦਾ ਘੇਤਰ ਹੋਵੇ ਚਾਹੇ 600 ਯੂਨਟ ਬਿਜਲੀ ਫਰੀ ਦੇਣ ਦੀ ਗੱਲ ਹੋਵੇ ਚਾਹੇ ਬਿਜਲੀ ਵਾਧੂ ਦੇਣ ਦੀ ਗੱਲ ਹੋਵੇ ਛੜਕਾਂ ਦੀ ਗੱਲ ਹੋਵੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ ਨੌਕਰੀਆਂ ਦੇਣ ਦੀ ਗੱਲ ਹੋਵੇ ਚਾਹੇ ਮੈਹਰੀ ਪਾਣੀ ਜਿਹੜਾ ਖੇਤਾਂ ਦਾ ਕੋ ਪਹਚਾਉਣ ਦੀ ਗੱਲ ਹੋਵੇ ਸਕੂਲ ਆਫ ਐਮਿਨੈਂਸ ਹੋਣ ਮੁਹੱਲਾ ਕਲੀਨਿਕ ਹੋਣ ਹਰ ਖੇਤਰ ਦੇ ਵਿੱਚ ਅਸੀਂ ਸਨਸੈਰਿਟੀ ਦੇ ਨਾਲ ਇਮਾਨਦਾਰੀ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਆਪਣੇ ਕੰਮ ਦੇ ਵਿੱਚ ਜਿਹੜੇ ਆ ਉਹ ਲੱਗੇ ਹੋਏ ਏਡੀ ਵਟੀ ਕੁਦਰਤੀ ਆਫਤ ਨਾਲ ਨਜਿੱਠਣਾ ਤੁਹਾਨੂੰ ਪਤਾ ਕਿੰਨੀ ਇਹਦੇ ਤੇ ਪੋਲਿਟਿਕਸ ਵੀ ਹੋਈ ਪ੍ਰਧਾਨ ਮੰਤਰੀ ਸਾਹਿਬ ਵੀ ਆਏ 1600 ਕਰੋੜ ਰੁਪਏ ਦੀ ਰਾਸ਼ੀ ਅਨਾਉਂਸ ਕਰਕੇ ਚਲੇ ਗਏ ਦੇ ਤਾਂ ਫੇਰ ਕੁਝ ਨਹੀਂ ਸੋ ਕਈ ਤਰ੍ਹਾਂ ਦੀ ਆ ਰਾਜਨੀਤੀ ਹੋਈ ਕਦੀ ਕੋਈ ਆਇਆ ਕਿਸ ਤਰ੍ਹਾਂ ਹੋਇਆ ਪਰ ਸਾਡੇ ਸਾਡੀ ਸਰਕਾਰ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹ ਇਹ ਉਹ ਅਪਰਾਧਾ ਕਿ ਅਸੀਂ ਗਰਾਉਂਡ ਲੈਵਲ ਤੋਂ ਆਏ ਆ ਅਸੀਂ ਗਰਾਉਂਡ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਆ ਔਰ ਸਾਨੂੰ ਪਤਾ ਹੈ ਕਿ ਇਹ ਜਿਹੜੇ ਪੈਸੇ ਨੇ 20000 ਰੁਪਏ ਏਕੜ ਫਸਲਾਂ ਦਾ ਨੁਕਸਾਨ ਤੇ ਜਾਦਾ ਹੈ ਇਹ ਇਹ ਵੀ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੈ ਪਰ ਅ ਮਤਲਬ ਇਹਨੇ ਥੋੜੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ ਮੈਂ ਸਮਝਦਾ ਇਹ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ ਇਹ ਤੇ ਉਹਨੇ ਜਿਨ੍ਹਾਂ ਤੇ ਹੁਣ ਤੱਕ ਅ ਕਰਦਾਵਰੀਆਂ ਹੋ ਗਈਆਂ ਕਈ ਰਹਿ ਵੀ ਗਏ ਹੋਣਗੇ ਕਈਆਂ ਤੇ ਅਜੇ ਹੋ ਸਕਦਾ ਕੰਮ ਕੰਪਲੀਟ ਨਾ ਹੋਇਆ ਹੋਵੇ ਸੋ ਅਸੀਂ ਇਹ ਵੀ ਅ ਖਾਦਾਈ ਤਾਂ ਜਾਰੀ ਕੀਤੀਆਂ ਹੋ ਜਾਣੇ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਗਰਤਾਬਰੀ ਹੋਵੇ ਜਿਨ੍ਹਾਂ ਦੇ ਮਕਾਨ ਟਹਿਗੇ ਨੇ ਰੁੜ ਗਏ ਨੇ ਉਹਨਾਂ ਦੇ ਵੀ ਗਰਤਾਬਰੀ ਕਰਕੇ ਉਹਨਾਂ ਨੂੰ ਵੀ ਜਿਹੜਾ ਉਚਿਤ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਊਗਾ ਔਰ ਮੈਂ ਤੇ ਇਹੋ ਹੀ ਕਹੂੰਗਾ ਕਿ ਜਿੰਨਾਂ ਕੋ ਆਪਣਾ ਨੁਕਸਾਨ ਹੋ ਗਿਆ ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਕਿ ਆਪਾਂ ਸਾਰੇ ਨਾਲ ਮਿਲ ਕੇ ਇਹੋ ਜੀ ਸਥਿਤੀ ਦੇ ਵਿੱਚੋਂ ਬਾਹਰ ਨਿਕਲੀਏ ਮਿਸ਼ਨ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਸੀਗਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਆ ਚੜ੍ਹਦੀ ਕਲਾ ਦੇ ਵਿੱਚ ਹੈਗਾ ਆ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਗੁਰੂਆਂ ਪੀਰਾਂ ਦੀ ਧਰਤੀ ਆ ਇਸ ਧਰਤੀ ਨੂੰ ਵਾਰਾ ਇਥੇ ਕਈ ਵਾਰੀ ਕਈ ਹਮਲਾਵਰ ਆਏ ਕਈ ਕੁਦਰਤੀ ਆਫਤਾਂ ਆਈਆਂ ਪਰ ਸ਼ਿੰਤੀ ਲੋਕਾਂ ਨੇ ਆਪਣੇ ਆਪ ਨੂੰ ਦੁਬਾਰਾ ਤੋਂ ਜੜਾ ਆ ਉਹ ਮੋੜ ਸੁਰਜੀਤ ਕੀਤਾ ਮੋੜ ਤੋਂ ਆਪਣਾ ਪੁਨਰਵਾਸ ਕੀਤਾ ਸੋ ਅੱਜ ਜਿੰਨੇ ਜਿਹੜੇ ਚੈੱਕ ਨੇ ਰਾਸ਼ੀ ਆ ਉਹ ਤੁਹਾਡੇ ਅਕਾਊਂਟਸ ਦੇ ਵਿੱਚ ਜੜੀਆਂ ਉਹ ਆ ਚੋਗੀ ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਕਿਸੀਂ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ ਇਹੋ ਹੀ ਸਾਡਾ ਮਿਸ਼ਨ ਆ ਇਸੇ ਹੀ ਕਰਕੇ ਅਸੀਂ ਰਾਜਨੀਤੀ ਜਿਹੜੀ ਆ ਉਹ ਚੁਣੀ ਆ ਸੋ ਤੁਸੀਂ ਬਹੁਤ ਸਵੱਜਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਸਰ ਜਿਵੇਂ ਕਿ ਸਰ ਨੇ ਕਿਹਾ ਕਿ ਪੰਜਾਬ ਨੇ ਹਮੇਸ਼ਾ ਹੀ ਕੋਈ ਵੀ ਆਫਤ ਆਈ ਹੈ ਸਦਾ ਰਲ ਕੇ ਮੁਕਾਬਲਾ ਕੀਤਾ ਹੈ ਕਿ ਆ ਵੀ ਜਾਂਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਸੋ ਇਸ ਸਤਿਰਾਸ ਦੀ ਨੂੰ ਅਸੀਂ ਸਾਰੇ ਮਿਲ ਕੇ ਹੱਲ ਕੀਤਾ ਤੇ ਹੁਣ ਮੁੱਖ ਮਹਿਮਾਨ ਜੀ ਵੱਲੋਂ ਸੈਂਕਸ਼ਨ ਲੈਟਰ ਦਿੱਤੇ ਜਾਣਗੇ ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਸਰਦਾਰ ਹਰਭਜਨ ਸਿੰਘ ਈਡੀਓ ਸਾਹਿਬ ਜੀ ਕੈਪਟਨ ਮੰਤਰੀ ਹਮਸ਼ੀਰ ਸਿੰਘ ਜੀ ਡਿਊਟੀ ਕਮਿਸ਼ਨਰ ਗੁਰਦਾਸਪੁਰ ਜੀ ਐਸਡੀਐਮ ਸਾਹਿਬ ਲਈ ਕਿ ਸਭ ਤੋਂ ਪਹਿਲਾਂ ਟੇਬਲ ਵਿਸ਼ੇ ਬਤੀ ਅੱਜ 42 ਲਾਭਪਾਤਰੀਆਂ ਨੂੰ ਲਗਭਗ 23 ਲੱਖ ਰੁਪਏ ਦੇ ਸੈਂਕਸ਼ਨ ਲੈਟਰ ਮੁੱਖ ਮਹਿਮਾਨ ਜੀ ਵੱਲੋਂ ਦਿੱਤੇ ਜਾਣਗੇ ਸਭ ਤੋਂ ਪਹਿਲਾਂ ਇਕਬਾਲ ਸਿੰਘ ਜੀ son of ਹਜਾਰਾ ਸਿੰਘ ਜੀ ਮੁੱਖ ਮਹਿਮਾਨ ਜੀ ਵੱਲੋਂ ਖੁਦ ਮਜ਼ੁਰਗਾ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਹ ਸੈਂਕਸ਼ਨ ਲੈਟਰ ਦਿੱਤਾ ਜਾ ਰਿਹਾ ਹੈ ਇਹ ਹੀ ਪਹਿਚਾਨ ਹੈ ਪੰਜਾਬ ਸਰਕਾਰ ਦੀ ਮਾਨ ਸਰਕਾਰ ਦੀ ਕਿ ਲੋਕਾਂ ਦੇ ਵਿੱਚ ਰਹਿੰਦੇ ਹਨ ਅਤੇ ਉਹਨਾਂ ਦੀ ਦੁੱਖ ਤਕਲੀਫਾਂ ਸਮਝਦੇ ਹਨ ਇਨਾਂ ਤੋਂ ਬਾਅਦ ਕੁੰਦਨ ਸਿੰਘ ਜੀ son of ਦਲੀਪ ਸਿੰਘ ਜੀ ਕੁੰਦਨ ਸਿੰਘ ਜੀ ਪਲੀਜ਼ ਅੱਗੇ ਆਜੋ ਕੁੰਦਨ ਸਿੰਘ ਜੀ son of ਦਲੀਪ ਸਿੰਘ ਜੀ ਇਨਾਂ ਤੋਂ ਬਾਅਦ ਕਮਲਜੀਤ ਸਿੰਘ ਜੀ son of ਹਰਦੀਪ ਸਿੰਘ ਜੀ ਪਹਿਲੇ ਕੁਨਨ ਸਿੰਘ ਜੀ ਇਨਾਂ ਤੋਂ ਬਾਅਦ ਹਰਦੀਪ ਸਿੰਘ ਜੀ ਇਨਾਂ ਤੋਂ ਬਾਅਦ ਕਮਲਜੀਤ ਸਿੰਘ ਜੀ son of ਹਰਦੀਪ ਸਿੰਘ ਜੀ ਇਨਾਂ ਤੋਂ ਬਾਅਦ ਕੁਲਦੀਪ ਸਿੰਘ ਜੀ son of ਸੁਰੇਨ ਸਿੰਘ ਜੀ ਲੇ ਇਹ ਕਿਹਦੇ ਹੌਸਲੇ ਨੂੰ ਉਹ ਬੋਲ ਰਿਹਾ ਹੈ ਪਰਦੀਪ ਜੀਆ ਉਹ ਰਿਹਾ ਉਹ ਰਿਹਾ ਕਮਲਜੀਤ ਸਿੰਘ ਜੀ ਇਹਨਾਂ ਤੋਂ ਬਾਅਦ ਕੁਲਦੀਪ ਸਿੰਘ ਜੀ ਕੁਲਦੀਪ ਸਿੰਘ ਜੀ ਤੋਂ ਬਾਅਦ ਕਿਰਪਾਲ ਸਿੰਘ ਜੀ ਨਹੀਂ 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 ਉਹ ਕੁਲਦੀਪ ਸਿੰਘ ਜੀ ਕੁਲਦੀਪ ਸਿੰਘ ਜੀ ਇਹਨਾਂ ਤੋਂ ਬਾਅਦ ਕਿਰਪਾਲ ਸਿੰਘ ਜੀ ਇਹਨਾਂ ਤੋਂ ਬਾਅਦ ਗੁਰਦੀਪ ਸਿੰਘ ਜੀ son of ਸੁਰੇਸ਼ ਸਿੰਘ ਜੀ ਕ੍ਰਿਪਾਲਜੀ ਤੋਂ ਬਾਅਦ ਗੁਰਦੀਪ ਸਿੰਘ ਜੀ ਗੁਰਦੀਪ ਸਿੰਘ ਜੀ ਤੋਂ ਬਾਅਦ ਫਿਰ ਗੁਰਦੀਪ ਸਿੰਘ ਜੀ son of ਸ਼ਾਮ ਸਿੰਘ ਜੀ ਇਹ ਸਾਰੇ ਪਿੰਡ ਖੁਸ਼ੀਪੁਰ ਦੇ ਵਾਸੀ ਹਨ ਇਹਨਾਂ ਤੋਂ ਬਾਅਦ ਗੁਰਨਾਮ ਸਿੰਘ ਜੀ ਗੁਰਨਾਮ ਸਿੰਘ ਜੀ son of ਦਰਸ਼ਨ ਸਿੰਘ ਜੀ ਇੱਥੇ ਲਾਦੇ ਗੁਰਨਾਮ ਸਿੰਘ ਜੀ ਬੰਟੀ ਰਾਹ ਦੇ ਦਿਓ ਥੋੜਾ ਥੋੜਾ ਰਾਸ਼ਨ ਦਿਓ ਗੁਰਨਾਮ ਸਿੰਘ ਜੀ ਗੁਰਨਾਮ ਸਿੰਘ ਜੀ son of ਮਹਿੰਦਰ ਸਿੰਘ ਜੀ ਓਕੇ ਸਰ ਗੁਰਮਖ ਸਿੰਘ ਜੀ son of ਮੱਖਣ ਸਿੰਘ ਜੀ ਗੁਰਮੀਤ ਸਿੰਘ ਜੀ son of ਰਤਨ ਸਿੰਘ ਜੀ ਗੁਰਮੀਤ ਸਿੰਘ ਜੀ son of ਰਤਨ ਸਿੰਘ ਜੀ ਇਹਨਾਂ ਤੋਂ ਬਾਅਦ ਗੁਰਮੀਤ ਸਿੰਘ ਜੀ son of ਕੁਲਦੀਪ ਸਿੰਘ ਓਕੇ ਸਰ ਗੁਰਮੀਤ ਸਿੰਘ son of ਕੁਲਦੀਪ ਸਿੰਘ ਗੁਰਨਾਮ ਸਿੰਘ ਜੀ ਇਹਨਾਂ ਤੋਂ ਬਾਅਦ ਗੁਰਮਖ ਸਿੰਘ ਜੀ ਸਨਅਵ ਮਕਰਨ ਸਿੰਘ ਜੀ ਗੁਰਮੁਖ ਸਿੰਘ ਜੀ ਅੱਗੇ ਗੁਰਮੁਖ ਜੀ ਤੋਂ ਬਾਅਦ ਗੁਰਮੀਤ ਸਿੰਘ ਜੀ ਮੁੱਖੇ ਗੁਰਮੁਖ ਸਿੰਘ ਦਾ ਨਾਮ ਅਗਲਾ ਕਰੇ ਇਹਨਾਂ ਤੋਂ ਬਾਅਦ ਜਗਦੀਸ਼ ਸਿੰਘ ਜੀ ਜਗਦੀਸ਼ ਸਿੰਘ ਸਨਅਵ ਚਰਨ ਸਿੰਘ ਗੁਰਮੁਖ ਸਿੰਘ ਗੁਰਮukh ਸਿੰਘ ਆਫ ਮੱਖਣ ਸਿੰਘ ਗੁਰਮukh ਸਿੰਘ ਸਨ ਆਫ ਮੱਖਣ ਸਿੰਘ ਤੇ ਉਹਨਾਂ ਤੋਂ ਬਾਅਦ ਗੁਰਮੀਤ ਸਿੰਘ ਰਤਨ ਇਹ ਤੋਂ ਤੁਹਾਡੇ ਗਰੇ ਜਗਦੀਸ਼ ਜਗਦੀਸ਼ ਹੈ ਗੁਰਮੀਤ ਸਿੰਘ ਰਤਨ ਜਗਦੀਸ਼ ਸਿੰਘ ਜੀ ਇਹਨਾਂ ਤੋਂ ਬਾਅਦ ਜੁਗਿੰਦਰ ਸਿੰਘ ਜੀ ਸਨ ਆਫ ਕਰਤਾਰ ਸਿੰਘ ਜੁਗਿੰਦਰ ਸਿੰਘ ਜੀ जोगिंद्र सिंह जी ने तो बाद जसबीर सिंह जी जसबीर सिंह सन ऑफ बख्शीत सिंह जसबीर जस तो जसबीर जी तो बाद दरबारा सिंह जी दरबारा सिंह जी तो बाद दर्शन सिंह जी सन ऑफ करतार सिंह इना तो बाद श्रीमती दलबीर कौर जी दलबीर कौर जी

ਜੋ ਬਣਾ ਚੁੱਕੇ ਆ ਉਹਨਾਂ ਦਾ ਕੋਪਰਾ ਲੈ ਕੇ ਆਇਆ ਹੈ ਜੀ ਫਾਨੀ ਜੀ ਤੋਂ ਆ ਰਿਹਾ ਹੈ ਜੀ ਅੱਜ ਵੀ ਬਾਤ ਦਰਬੀਰ ਸਿੰਘ ਹੋਗੇ ਨਿਰਮਲ ਸਿੰਘ ਜੀ ਹੋਗੇ ਨਿਸ਼ਾਨ ਸਿੰਘ ਜੀ ਬਕਸੀਸ ਨਹੀਂ ਆਵਾਜ਼ ਹੋ ਰਹੀ ਉਸੇ ਨੂੰ ਲੈ ਕੇ ਅੱਜ ਨਿਸ਼ਾਨ ਸਿੰਘ ਦੇ son of ਬਕਸੀਸ ਸਿੰਘ ਜੀ ਇਹਨਾਂ ਤੋਂ ਬਾਅਦ ਹਰਿਤੇ ਇੱਕ ਮਹਾਜਨ ਜੀ ਅਰਤੀਕ ਮਹਾਜਨ ਜੀ son of ਮਕੇਸ਼ ਕੁਮਾਰ ਜੀ ਉਸ ਤੋਂ ਬਾਅਦ ਨਿਸ਼ਾਨ ਸਿੰਘ ਜੀ son of ਮਹਿੰਦਰ ਸਿੰਘ ਜੀ ਬਲਬੀਰ ਸਿੰਘ ਜੀ son of ਦਰਸ਼ਨ ਸਿੰਘ ਜੀ ਜੀ ਬਲਵਿੰਦਰ ਸਿੰਘ ਜੀ son of ਬਖਸ਼ੀਸ਼ ਸਿੰਘ ਜੀ ਮੱਖਣ ਸਿੰਘ ਜੀ son of ਸਵਰਨ ਸਿੰਘ ਜੀ ਕਮਲਜੀਤ ਕੌਰ ਕਮਲਜੀਤ ਕੌਰ ਇਹਨਾਂ ਤੋਂ ਬਾਅਦ ਵਿਕਰਮ ਸਿੰਘ ਜੀ ਬਦ ਵਿਕਰਮ ਸਿੰਘ ਜੀ ਉਹਨਾਂ ਦੇ ਬਾਅਦ ਮੋਹਨ ਸਿੰਘ ਜੀ ਮੋਹਨ ਸਿੰਘ son of ਦਰਬਾਰਾ ਸਿੰਘ ਇਹਨਾਂ ਦੇ ਬਾਅਦ ਰਣਵੀਰ ਸਿੰਘ ਜੀ ਰਣਵੀਰ ਸਿੰਘ son of ਬਾਬਾ ਸਿੰਘ ਜੀ ਸੁਚਾ ਸਿੰਘ ਜੀ son of ਹਜਾਰਾ ਸਿੰਘ ਜੀ ਸਤਨਾਮ ਸਿੰਘ son of ਸਰੂਪ ਸਿੰਘ surjit singh son of ਦਲਬੀਰ ਸਿੰਘ ਅਤੇ ਸਰਦਾਰ ਸਿੰਘ son of ਦੇਵ ਸਿੰਘ ਇਹ ਲਾਪਤਰੀ ਅੱਗੇ ਨੇ ਕੁਝ ਨਹੀਂ ਆਏ ਉਹਨਾਂ ਨੂੰ ਹਲਕਣ ਚਾਰਜ ਸਾਹਿਬ ਜੀ ਵੱਲੋਂ ਜਿਸ ਤਰ੍ਹਾਂ ਮੁੱਖ ਮਹਿਮਾਨ ਜੀ ਕਹਿਣਗੇ ਉਹ ਬਾਅਦ ਵਿੱਚ ਦੇ ਦੇਣਗੇ ਅੱਜ ਟੋਟਲ 42 ਬੈਨੇਫਿਸ਼ੀਅਰੀਸ ਹਨ ਜਿਨ੍ਹਾਂ ਨੂੰ 23 ਲੱਖ ਰੁਪਏ ਦੇ ਸੈਂਕਸ਼ਨ ਲੈਟਰ ਸਰਦਾਰ ਹਰਪਰਜਨ ਸਿੰਘ ਈਟੀਓ ਜੀ ਲੋਕ ਨਿਰਮਾਣ ਵਿਭਾਗ ਪੰਜਾਬ ਸਰਕਾਰ ਜੀ ਵੱਲੋਂ ਦਿੱਤੇ ਗਏ ਹਨ ਹਾਂਜੀ

ਥੈਂਕ ਯੂ ਸਰ ਸਰ ਬਾਈਟ ਕਰਦੇ ਆ ਫਾਟ ਸਰ